ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Diljit Dosanjh ਦੀ ਫਿਲਮ ਮੋਸਟ ਅਵੇਟਡ ਫਿਲਮ ਕਹਿ ਸਕਦੇ ਹਾਂ, ਕਿਉਂਕਿ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਸਾਰਿਆਂ ਨੂੰ। ਉਸ ਫਿਲਮ ਦਾ Teaser ਕੱਲ ਲਾਂਚ ਹੋ ਚੁੱਕਾ। ਫਿਲਮ ਦਾ ਨਾਮ ਹੈ ਪੰਜਾਬ 95। ਸੋ ਇਸ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਲੋਕਾਂ ਨੂੰ, ਪਰ ਅਫਸੋਸ ਦੀ ਗੱਲ ਇਹ ਹੈ ਕਿ ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਪਰ ਜੇਕਰ ਗੱਲ ਕਰੀਏ ਭਾਰਤ ਦੀ, ਭਾਰਤ ਦੇ ਵਿੱਚ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗੇਗੀ। ਭਾਰਤ ਦੇ ਵਿੱਚ ਇਹ ਫਿਲਮ ਜਿਹੜੀ ਹੈ Netflix ਤੇ Release ਹੋਵੇਗੀ 7 ਫਰਵਰੀ ਨੂੰ। ਜਿੰਨੇ ਬਾਕੀ ਦੇਸ਼ ਨੇ, ਜਿਹੜੇ ਬਾਕੀ ਦੇਸ਼ ਨੇ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ 7 ਫਰਵਰੀ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਸੋ Diljit Dosanjh ਨੇ ਕੱਲ ਆਪਣੇ ਇੰਸਟਾਗ੍ਰਾਮ ਤੇ ਇਹ ਜਿਹੜਾ Teaser ਹੈ ਪੰਜਾਬ 95 ਦਾ, ਉਹ ਸ਼ੇਅਰ ਵੀ ਕੀਤਾ ਹੈ। ਸੋ ਬਹੁਤ ਲੋਕਾਂ ਨੂੰ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿ ਕਦੋਂ ਇਹ ਫਿਲਮ ਸਾਹਮਣੇ ਆਉਂਦੀ ਹੈ, ਕਦੋਂ ਅਸੀਂ ਇਸ ਫਿਲਮ ਨੂੰ ਦੇਖਦੇ ਹਾਂ। ਸੋ ਇਹ ਫਿਲਮ ਦੀ ਸ਼ੂਟਿੰਗ ਵੀ ਕਾਫੀ ਟਾਈਮ ਤੋਂ ਹੋਈ ਸੀ। ਇਸ ਤੋਂ ਬਾਅਦ ਇਹ ਫਿਲਮ ਕਈ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਸੋ ਇਸ ਤੋਂ ਪਹਿਲਾਂ ਇਸ ਫਿਲਮ ਦੇ ਵਿੱਚ 120 ਕੱਟ ਲਾਏ ਗਏ ਸਨ ਤੇ ਹੁਣ ਇਹ ਫਿਲਮ ਬਿਨਾਂ ਕਿਸੇ ਕੱਟ ਤੋਂ Release ਹੋਣ ਜਾ ਰਹੀ ਹੈ। ਸੋ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਜਿੰਨੇ ਵੀ Diljit Dosanjh ਦੇ ਚਾਹਣ ਵਾਲੇ ਸੀ ਜਾਂ ਫਿਰ ਜਸਵੰਤ ਸਿੰਘ ਖਾਲੜਾ ਦੀ ਜੋ ਜ਼ਿੰਦਗੀ ਦੇਖਣਾ ਚਾਹੁੰਦੇ ਸਨ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਕਿਵੇਂ ਦੀ ਰਹੀ ਆ, ਉਹਨਾਂ ਦੀ ਜ਼ਿੰਦਗੀ ਦੇ ਆਧਾਰ ਤੇ ਫਿਲਮ ਹੈ। ਉਸ ਵੇਲੇ ਜਿੰਨਾ ਵੀ ਉਹਨਾਂ ਨੇ ਮਨੁੱਖਤਾ ਵਾਸਤੇ ਜਿਹੜਾ ਕੰਮ ਕੀਤਾ ਹੈ, ਸੋ ਪ੍ਰੋਪਰ ਚੰਗੇ ਤਰੀਕੇ ਦੇ ਨਾਲ ਬਿਨਾਂ ਕਿਸੇ ਕੱਟ ਤੋਂ ਜੋ ਹੂਬਹੂ ਉਸੇ ਤਰ੍ਹਾਂ ਜੋ ਉਹਨਾਂ ਦੀ ਜ਼ਿੰਦਗੀ ਸੀ ਉਸੇ ਤਰ੍ਹਾਂ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। 7 ਫਰਵਰੀ ਨੂੰ ਫਿਲਮ ਪੂਰੇ ਦੇਸ਼, ਪੂਰੇ ਵਰਲਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਜਿਹੜੀ ਆ ਸਿਨੇਮਾ ਘਰਾਂ ਦੇ ਵਿੱਚ Release ਹੋਵੇਗੀ, ਬਿਨਾਂ ਕਿਸੇ ਕੱਟ ਤੋਂ Release ਹੋਵੇਗੀ। ਔਰ ਭਾਰਤ ਦੇ ਵਿੱਚ ਇਹ ਫਿਲਮ Netflix ਤੇ Release ਹੋਣ ਜਾ ਰਹੀ ਹੈ, ਉਹ ਵੀ ਬਿਨਾਂ ਕਿਸੇ ਕੱਟ ਤੋਂ। ਸੋ ਕਿਸ ਕਿਸ ਨੂੰ ਇੰਤਜ਼ਾਰ ਹੈ ਇਸ ਫਿਲਮ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਸਾਰਿਆਂ ਨੂੰ। ਉਸ ਫਿਲਮ ਦਾ Teaser ਕੱਲ ਲਾਂਚ ਹੋ ਚੁੱਕਾ। ਫਿਲਮ ਦਾ ਨਾਮ ਹੈ ਪੰਜਾਬ 95। ਸੋ ਇਸ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਲੋਕਾਂ ਨੂੰ, ਪਰ ਅਫਸੋਸ ਦੀ ਗੱਲ ਇਹ ਹੈ ਕਿ ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਪਰ ਜੇਕਰ ਗੱਲ ਕਰੀਏ ਭਾਰਤ ਦੀ, ਭਾਰਤ ਦੇ ਵਿੱਚ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗੇਗੀ। ਭਾਰਤ ਦੇ ਵਿੱਚ ਫਿਲਮ ਜਿਹੜੀ ਹੈ Netflix ਤੇ Release ਹੋਵੇਗੀ 7 ਫਰਵਰੀ ਨੂੰ। ਜਿੰਨੇ ਬਾਕੀ ਦੇਸ਼ ਨੇ, ਜਿਹੜੇ ਬਾਕੀ ਦੇਸ਼ ਨੇ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ 7 ਫਰਵਰੀ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਸੋ Diljit Dosanjh ਨੇ ਕੱਲ ਆਪਣੇ ਇੰਸਟਾਗ੍ਰਾਮ ਤੇ ਇਹ ਜਿਹੜਾ Teaser ਹੈ ਪੰਜਾਬ 95 ਦਾ, ਉਹ ਸ਼ੇਅਰ ਵੀ ਕੀਤਾ ਹੈ।
ਸੋ ਬਹੁਤ ਲੋਕਾਂ ਨੂੰ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿ ਕਦੋਂ ਇਹ ਫਿਲਮ ਸਾਹਮਣੇ ਆਉਂਦੀ ਹੈ, ਕਦੋਂ ਅਸੀਂ ਇਸ ਫਿਲਮ ਨੂੰ ਦੇਖਦੇ ਹਾਂ। ਸੋ ਇਹ ਫਿਲਮ ਦੀ ਸ਼ੂਟਿੰਗ ਵੀ ਕਾਫੀ ਟਾਈਮ ਤੋਂ ਹੋਈ ਸੀ। ਇਸ ਤੋਂ ਬਾਅਦ ਇਹ ਫਿਲਮ ਕਈ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਸੋ ਇਸ ਤੋਂ ਪਹਿਲਾਂ ਇਸ ਫਿਲਮ ਦੇ ਵਿੱਚ 120 ਕੱਟ ਲਾਏ ਗਏ ਸਨ ਤੇ ਹੁਣ ਇਹ ਫਿਲਮ ਬਿਨਾਂ ਕਿਸੇ ਕੱਟ ਤੋਂ Release ਹੋਣ ਜਾ ਰਹੀ ਹੈ। ਸੋ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਜਿੰਨੇ ਵੀ Diljit ਦੋਸਾਂਝ ਦੇ ਚਾਹਣ ਵਾਲੇ ਸੀ ਜਾਂ ਫਿਰ ਜਸਵੰਤ ਸਿੰਘ ਖਾਲੜਾ ਦੀ ਜੋ ਜ਼ਿੰਦਗੀ ਦੇਖਣਾ ਚਾਹੁੰਦੇ ਸਨ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਕਿਵੇਂ ਦੀ ਰਹੀ ਆ, ਉਹਨਾਂ ਦੀ ਜ਼ਿੰਦਗੀ ਦੇ ਆਧਾਰ ਤੇ ਫਿਲਮ ਹੈ। ਉਸ ਵੇਲੇ ਜਿੰਨਾ ਵੀ ਉਹਨਾਂ ਨੇ ਮਨੁੱਖਤਾ ਵਾਸਤੇ ਜਿਹੜਾ ਕੰਮ ਕੀਤਾ ਹੈ, ਸੋ ਪ੍ਰੋਪਰ ਚੰਗੇ ਤਰੀਕੇ ਦੇ ਨਾਲ ਬਿਨਾਂ ਕਿਸੇ ਕੱਟ ਤੋਂ ਜੋ ਹੂਬਹੂ ਉਸੇ ਤਰ੍ਹਾਂ ਜੋ ਉਹਨਾਂ ਦੀ ਜ਼ਿੰਦਗੀ ਸੀ ਉਸੇ ਤਰ੍ਹਾਂ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। 7 ਫਰਵਰੀ ਨੂੰ ਫਿਲਮ ਪੂਰੇ ਦੇਸ਼, ਪੂਰੇ ਵਰਲਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਜਿਹੜੀ ਆ ਸਿਨੇਮਾ ਘਰਾਂ ਦੇ ਵਿੱਚ Release ਹੋਵੇਗੀ, ਬਿਨਾਂ ਕਿਸੇ ਕੱਟ ਤੋਂ Release ਹੋਵੇਗੀ। ਔਰ ਭਾਰਤ ਦੇ ਵਿੱਚ ਇਹ ਫਿਲਮ Netflix ਤੇ Release ਹੋਣ ਜਾ ਰਹੀ ਹੈ, ਉਹ ਵੀ ਬਿਨਾਂ ਕਿਸੇ ਕੱਟ ਤੋਂ। ਸੋ ਕਿਸ ਕਿਸ ਨੂੰ ਇੰਤਜ਼ਾਰ ਹੈ ਇਸ ਫਿਲਮ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Diljit ਦੋਸਾਂਝ ਦੀ ਫਿਲਮ ਮੋਸਟ ਅਵੇਟਡ ਫਿਲਮ ਕਹਿ ਸਕਦੇ ਹਾਂ, ਕਿਉਂਕਿ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਸਾਰਿਆਂ ਨੂੰ। ਉਸ ਫਿਲਮ ਦਾ Teaser ਕੱਲ ਲਾਂਚ ਹੋ ਚੁੱਕਾ। ਫਿਲਮ ਦਾ ਨਾਮ ਹੈ ਪੰਜਾਬ 95। ਸੋ ਇਸ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਲੋਕਾਂ ਨੂੰ, ਪਰ ਅਫਸੋਸ ਦੀ ਗੱਲ ਇਹ ਹੈ ਕਿ ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਪਰ ਜੇਕਰ ਗੱਲ ਕਰੀਏ ਭਾਰਤ ਦੀ, ਭਾਰਤ ਦੇ ਵਿੱਚ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗੇਗੀ। ਭਾਰਤ ਦੇ ਵਿੱਚ ਇਹ ਫਿਲਮ ਜਿਹੜੀ ਹੈ Netflix ਤੇ Release ਹੋਵੇਗੀ 7 ਫਰਵਰੀ ਨੂੰ। ਜਿੰਨੇ ਬਾਕੀ ਦੇਸ਼ ਨੇ, ਜਿਹੜੇ ਬਾਕੀ ਦੇਸ਼ ਨੇ ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ 7 ਫਰਵਰੀ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਸੋ Diljit ਦੋਸਾਂਝ ਨੇ ਕੱਲ ਆਪਣੇ ਇੰਸਟਾਗ੍ਰਾਮ ਤੇ ਇਹ ਜਿਹੜਾ Teaser ਹੈ ਪੰਜਾਬ 95 ਦਾ, ਉਹ ਸ਼ੇਅਰ ਵੀ ਕੀਤਾ ਹੈ। ਸੋ ਬਹੁਤ ਲੋਕਾਂ ਨੂੰ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿ ਕਦੋਂ ਇਹ ਫਿਲਮ ਸਾਹਮਣੇ ਆਉਂਦੀ ਹੈ, ਕਦੋਂ ਅਸੀਂ ਇਸ ਫਿਲਮ ਨੂੰ ਦੇਖਦੇ ਹਾਂ। ਸੋ ਇਹ ਫਿਲਮ ਦੀ ਸ਼ੂਟਿੰਗ ਵੀ ਕਾਫੀ ਟਾਈਮ ਤੋਂ ਹੋਈ ਸੀ। ਇਸ ਤੋਂ ਬਾਅਦ ਇਹ ਫਿਲਮ ਕਈ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਸੋ ਇਸ ਤੋਂ ਪਹਿਲਾਂ ਇਸ ਫਿਲਮ ਦੇ ਵਿੱਚ 120 ਕੱਟ ਲਾਏ ਗਏ ਸਨ ਤੇ ਹੁਣ ਇਹ ਫਿਲਮ ਬਿਨਾਂ ਕਿਸੇ ਕੱਟ ਤੋਂ Release ਹੋਣ ਜਾ ਰਹੀ ਹੈ। ਸੋ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਜਿੰਨੇ ਵੀ Diljit ਦੋਸਾਂਝ ਦੇ ਚਾਹਣ ਵਾਲੇ ਸੀ ਜਾਂ ਫਿਰ ਜਸਵੰਤ ਸਿੰਘ ਖਾਲੜਾ ਦੀ ਜੋ ਜ਼ਿੰਦਗੀ ਦੇਖਣਾ ਚਾਹੁੰਦੇ ਸਨ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਕਿਵੇਂ ਦੀ ਰਹੀ ਆ, ਉਹਨਾਂ ਦੀ ਜ਼ਿੰਦਗੀ ਦੇ ਆਧਾਰ ਤੇ ਫਿਲਮ ਹੈ। ਉਸ ਵੇਲੇ ਜਿੰਨਾ ਵੀ ਉਹਨਾਂ ਨੇ ਮਨੁੱਖਤਾ ਵਾਸਤੇ ਜਿਹੜਾ ਕੰਮ ਕੀਤਾ ਹੈ, ਸੋ ਪ੍ਰੋਪਰ ਚੰਗੇ ਤਰੀਕੇ ਦੇ ਨਾਲ ਬਿਨਾਂ ਕਿਸੇ ਕੱਟ ਤੋਂ ਜੋ ਹੂਬਹੂ ਉਸੇ ਤਰ੍ਹਾਂ ਜੋ ਉਹਨਾਂ ਦੀ ਜ਼ਿੰਦਗੀ ਸੀ, ਉਸੇ ਤਰ੍ਹਾਂ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। 7 ਫਰਵਰੀ ਨੂੰ ਫਿਲਮ ਪੂਰੇ ਦੇਸ਼, ਪੂਰੇ ਵਰਲਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਜਿਹੜੀ ਆ ਸਿਨੇਮਾ ਘਰਾਂ ਦੇ ਵਿੱਚ Release ਹੋਵੇਗੀ, ਬਿਨਾਂ ਕਿਸੇ ਕੱਟ ਤੋਂ Release ਹੋਵੇਗੀ। ਔਰ ਭਾਰਤ ਦੇ ਵਿੱਚ ਇਹ ਫਿਲਮ Netflix ਤੇ Release ਹੋਣ ਜਾ ਰਹੀ ਹੈ, ਉਹ ਵੀ ਬਿਨਾਂ ਕਿਸੇ ਕੱਟ ਤੋਂ। ਸੋ ਕਿਸ ਕਿਸ ਨੂੰ ਇੰਤਜ਼ਾਰ ਹੈ ਇਸ ਫਿਲਮ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Diljit ਦੋਸਾਂਝ ਦੀ ਫਿਲਮ ਮੋਸਟ ਅਵੇਟਡ ਫਿਲਮ ਕਹਿ ਸਕਦੇ ਹਾਂ, ਕਿਉਂਕਿ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਸਾਰਿਆਂ ਨੂੰ। ਉਸ ਫਿਲਮ ਦਾ Teaser ਕੱਲ ਲਾਂਚ ਹੋ ਚੁੱਕਾ। ਫਿਲਮ ਦਾ ਨਾਮ ਹੈ ਪੰਜਾਬ 95। ਸੋ ਇਸ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਲੋਕਾਂ ਨੂੰ, ਪਰ ਅਫਸੋਸ ਦੀ ਗੱਲ ਇਹ ਹੈ ਕਿ ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਪਰ ਜੇਕਰ ਗੱਲ ਕਰੀਏ ਭਾਰਤ ਦੀ, ਭਾਰਤ ਦੇ ਵਿੱਚ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗੇਗੀ। ਭਾਰਤ ਦੇ ਵਿੱਚ ਫਿਲਮ ਜਿਹੜੀ ਹੈ Netflix ਤੇ Release ਹੋਵੇਗੀ 7 ਫਰਵਰੀ ਨੂੰ। ਜਿੰਨੇ ਬਾਕੀ ਦੇਸ਼ ਨੇ, ਜਿਹੜੇ ਬਾਕੀ ਦੇਸ਼ ਨੇ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ 7 ਫਰਵਰੀ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਸੋ Diljit ਦੋਸਾਂਝ ਨੇ ਕੱਲ ਆਪਣੇ ਇੰਸਟਾਗ੍ਰਾਮ ਤੇ ਇਹ ਜਿਹੜਾ Teaser ਹੈ ਪੰਜਾਬ 95 ਦਾ, ਉਹ ਸ਼ੇਅਰ ਵੀ ਕੀਤਾ ਹੈ। ਸੋ ਬਹੁਤ ਲੋਕਾਂ ਨੂੰ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿ ਕਦੋਂ ਇਹ ਫਿਲਮ ਸਾਹਮਣੇ ਆਉਂਦੀ ਹੈ, ਕਦੋਂ ਅਸੀਂ ਇਸ ਫਿਲਮ ਨੂੰ ਦੇਖਦੇ ਹਾਂ। ਸੋ ਇਹ ਫਿਲਮ ਦੀ ਸ਼ੂਟਿੰਗ ਵੀ ਕਾਫੀ ਟਾਈਮ ਤੋਂ ਹੋਈ ਸੀ। ਇਸ ਤੋਂ ਬਾਅਦ ਇਹ ਫਿਲਮ ਕਈ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਸੋ ਇਸ ਤੋਂ ਪਹਿਲਾਂ ਇਸ ਫਿਲਮ ਦੇ ਵਿੱਚ 120 ਕੱਟ ਲਾਏ ਗਏ ਸਨ ਤੇ ਹੁਣ ਇਹ ਫਿਲਮ ਬਿਨਾਂ ਕਿਸੇ ਕੱਟ ਤੋਂ Release ਹੋਣ ਜਾ ਰਹੀ ਹੈ। ਸੋ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਜਿੰਨੇ ਵੀ Diljit ਦੋਸਾਂਝ ਦੇ ਚਾਹਣ ਵਾਲੇ ਸੀ ਜਾਂ ਫਿਰ ਜਸਵੰਤ ਸਿੰਘ ਖਾਲੜਾ ਦੀ ਜੋ ਜ਼ਿੰਦਗੀ ਦੇਖਣਾ ਚਾਹੁੰਦੇ ਸਨ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਕਿਵੇਂ ਦੀ ਰਹੀ ਆ, ਉਹਨਾਂ ਦੀ ਜ਼ਿੰਦਗੀ ਦੇ ਆਧਾਰ ਤੇ ਫਿਲਮ ਹੈ। ਉਸ ਵੇਲੇ ਜਿੰਨਾ ਵੀ ਉਹਨਾਂ ਨੇ ਮਨੁੱਖਤਾ ਵਾਸਤੇ ਜਿਹੜਾ ਕੰਮ ਕੀਤਾ ਹੈ, ਸੋ ਪ੍ਰੋਪਰ ਚੰਗੇ ਤਰੀਕੇ ਦੇ ਨਾਲ ਬਿਨਾਂ ਕਿਸੇ ਕੱਟ ਤੋਂ ਜੋ ਹੂਬਹੂ ਉਸੇ ਤਰ੍ਹਾਂ ਜੋ ਉਹਨਾਂ ਦੀ ਜ਼ਿੰਦਗੀ ਸੀ, ਉਸੇ ਤਰ੍ਹਾਂ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। 7 ਫਰਵਰੀ ਨੂੰ ਫਿਲਮ ਪੂਰੇ ਦੇਸ਼, ਪੂਰੇ ਵਰਲਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਜਿਹੜੀ ਆ ਸਿਨੇਮਾ ਘਰਾਂ ਦੇ ਵਿੱਚ Release ਹੋਵੇਗੀ, ਬਿਨਾਂ ਕਿਸੇ ਕੱਟ ਤੋਂ Release ਹੋਵੇਗੀ। ਔਰ ਭਾਰਤ ਦੇ ਵਿੱਚ ਇਹ ਫਿਲਮ Netflix ਤੇ Release ਹੋਣ ਜਾ ਰਹੀ ਹੈ, ਉਹ ਵੀ ਬਿਨਾਂ ਕਿਸੇ ਕੱਟ ਤੋਂ। ਸੋ ਕਿਸ ਕਿਸ ਨੂੰ ਇੰਤਜ਼ਾਰ ਹੈ ਇਸ ਫਿਲਮ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Diljit ਦੋਸਾਂਝ ਦੀ ਫਿਲਮ ਮੋਸਟ ਅਵੇਟਡ ਫਿਲਮ ਕਹਿ ਸਕਦੇ ਹਾਂ, ਕਿਉਂਕਿ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਸਾਰਿਆਂ ਨੂੰ। ਉਸ ਫਿਲਮ ਦਾ Teaser ਕੱਲ ਲਾਂਚ ਹੋ ਚੁੱਕਾ। ਫਿਲਮ ਦਾ ਨਾਮ ਹੈ ਪੰਜਾਬ 95। ਸੋ ਇਸ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਲੋਕਾਂ ਨੂੰ, ਪਰ ਅਫਸੋਸ ਦੀ ਗੱਲ ਇਹ ਹੈ ਕਿ ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਪਰ ਜੇਕਰ ਗੱਲ ਕਰੀਏ ਭਾਰਤ ਦੀ, ਭਾਰਤ ਦੇ ਵਿੱਚ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗੇਗੀ। ਭਾਰਤ ਦੇ ਵਿੱਚ ਫਿਲਮ ਜਿਹੜੀ ਹੈ Netflix ਤੇ Release ਹੋਵੇਗੀ 7 ਫਰਵਰੀ ਨੂੰ। ਜਿੰਨੇ ਬਾਕੀ ਦੇਸ਼ ਨੇ, ਜਿਹੜੇ ਬਾਕੀ ਦੇਸ਼ ਨੇ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ 7 ਫਰਵਰੀ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਸੋ Diljit ਦੋਸਾਂਝ ਨੇ ਕੱਲ ਆਪਣੇ ਇੰਸਟਾਗ੍ਰਾਮ ਤੇ ਇਹ ਜਿਹੜਾ Teaser ਹੈ ਪੰਜਾਬ 95 ਦਾ, ਉਹ ਸ਼ੇਅਰ ਵੀ ਕੀਤਾ ਹੈ। ਸੋ ਬਹੁਤ ਲੋਕਾਂ ਨੂੰ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿ ਕਦੋਂ ਇਹ ਫਿਲਮ ਸਾਹਮਣੇ ਆਉਂਦੀ ਹੈ, ਕਦੋਂ ਅਸੀਂ ਇਸ ਫਿਲਮ ਨੂੰ ਦੇਖਦੇ ਹਾਂ। ਸੋ ਇਹ ਫਿਲਮ ਦੀ ਸ਼ੂਟਿੰਗ ਵੀ ਕਾਫੀ ਟਾਈਮ ਤੋਂ ਹੋਈ ਸੀ। ਇਸ ਤੋਂ ਬਾਅਦ ਇਹ ਫਿਲਮ ਕਈ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਸੋ ਇਸ ਤੋਂ ਪਹਿਲਾਂ ਇਸ ਫਿਲਮ ਦੇ ਵਿੱਚ 120 ਕੱਟ ਲਾਏ ਗਏ ਸਨ ਤੇ ਹੁਣ ਇਹ ਫਿਲਮ ਬਿਨਾਂ ਕਿਸੇ ਕੱਟ ਤੋਂ Release ਹੋਣ ਜਾ ਰਹੀ ਹੈ। ਸੋ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਜਿੰਨੇ ਵੀ Diljit ਦੋਸਾਂਝ ਦੇ ਚਾਹਣ ਵਾਲੇ ਸੀ ਜਾਂ ਫਿਰ ਜਸਵੰਤ ਸਿੰਘ ਖਾਲੜਾ ਦੀ ਜੋ ਜ਼ਿੰਦਗੀ ਦੇਖਣਾ ਚਾਹੁੰਦੇ ਸਨ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਕਿਵੇਂ ਦੀ ਰਹੀ ਆ, ਉਹਨਾਂ ਦੀ ਜ਼ਿੰਦਗੀ ਦੇ ਆਧਾਰ ਤੇ ਫਿਲਮ ਹੈ। ਉਸ ਵੇਲੇ ਜਿੰਨਾ ਵੀ ਉਹਨਾਂ ਨੇ ਮਨੁੱਖਤਾ ਵਾਸਤੇ ਜਿਹੜਾ ਕੰਮ ਕੀਤਾ ਹੈ, ਸੋ ਪ੍ਰੋਪਰ ਚੰਗੇ ਤਰੀਕੇ ਦੇ ਨਾਲ ਬਿਨਾਂ ਕਿਸੇ ਕੱਟ ਤੋਂ ਜੋ ਹੂਬਹੂ ਉਸੇ ਤਰ੍ਹਾਂ ਜੋ ਉਹਨਾਂ ਦੀ ਜ਼ਿੰਦਗੀ ਸੀ ਉਸੇ ਤਰ੍ਹਾਂ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। 7 ਫਰਵਰੀ ਨੂੰ ਫਿਲਮ ਪੂਰੇ ਦੇਸ਼, ਪੂਰੇ ਵਰਲਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਜਿਹੜੀ ਆ ਸਿਨੇਮਾ ਘਰਾਂ ਦੇ ਵਿੱਚ Release ਹੋਵੇਗੀ, ਬਿਨਾਂ ਕਿਸੇ ਕੱਟ ਤੋਂ Release ਹੋਵੇਗੀ। ਔਰ ਭਾਰਤ ਦੇ ਵਿੱਚ ਇਹ ਫਿਲਮ Netflix ਤੇ Release ਹੋਣ ਜਾ ਰਹੀ ਹੈ, ਉਹ ਵੀ ਬਿਨਾਂ ਕਿਸੇ ਕੱਟ ਤੋਂ। ਸੋ ਕਿਸ ਕਿਸ ਨੂੰ ਇੰਤਜ਼ਾਰ ਹੈ ਇਸ ਫਿਲਮ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Diljit ਦੋਸਾਂਝ ਦੀ ਫਿਲਮ ਮੋਸਟ ਅਵੇਟਡ ਫਿਲਮ ਕਹਿ ਸਕਦੇ ਹਾਂ, ਕਿਉਂਕਿ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਸਾਰਿਆਂ ਨੂੰ। ਉਸ ਫਿਲਮ ਦਾ Teaser ਕੱਲ ਲਾਂਚ ਹੋ ਚੁੱਕਾ। ਫਿਲਮ ਦਾ ਨਾਮ ਹੈ ਪੰਜਾਬ 95। ਸੋ ਇਸ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਲੋਕਾਂ ਨੂੰ, ਪਰ ਅਫਸੋਸ ਦੀ ਗੱਲ ਇਹ ਹੈ ਕਿ ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਪਰ ਜੇਕਰ ਗੱਲ ਕਰੀਏ ਭਾਰਤ ਦੀ, ਭਾਰਤ ਦੇ ਵਿੱਚ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗੇਗੀ। ਭਾਰਤ ਦੇ ਵਿੱਚ ਫਿਲਮ ਜਿਹੜੀ ਹੈ Netflix ਤੇ Release ਹੋਵੇਗੀ 7 ਫਰਵਰੀ ਨੂੰ।
ਜਿੰਨੇ ਬਾਕੀ ਦੇਸ਼ ਨੇ, ਜਿਹੜੇ ਬਾਕੀ ਦੇਸ਼ ਨੇ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ 7 ਫਰਵਰੀ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਸੋ Diljit ਦੋਸਾਂਝ ਨੇ ਕੱਲ੍ਹ ਆਪਣੇ ਇੰਸਟਾਗ੍ਰਾਮ ਤੇ ਇਹ ਜਿਹੜਾ Teaser ਹੈ ਪੰਜਾਬ 95 ਦਾ, ਉਹ ਸ਼ੇਅਰ ਵੀ ਕੀਤਾ ਹੈ। ਸੋ ਬਹੁਤ ਲੋਕਾਂ ਨੂੰ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿ ਕਦੋਂ ਇਹ ਫਿਲਮ ਸਾਹਮਣੇ ਆਉਂਦੀ ਹੈ, ਕਦੋਂ ਅਸੀਂ ਇਸ ਫਿਲਮ ਨੂੰ ਦੇਖਦੇ ਹਾਂ। ਸੋ ਇਹ ਫਿਲਮ ਦੀ ਸ਼ੂਟਿੰਗ ਵੀ ਕਾਫੀ ਟਾਈਮ ਤੋਂ ਹੋਈ ਸੀ। ਇਸ ਤੋਂ ਬਾਅਦ ਇਹ ਫਿਲਮ ਕਈ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਸੋ ਇਸ ਤੋਂ ਪਹਿਲਾਂ ਇਸ ਫਿਲਮ ਦੇ ਵਿੱਚ 120 ਕੱਟ ਲਾਏ ਗਏ ਸਨ ਤੇ ਹੁਣ ਇਹ ਫਿਲਮ ਬਿਨਾਂ ਕਿਸੇ ਕੱਟ ਤੋਂ Release ਹੋਣ ਜਾ ਰਹੀ ਹੈ। ਸੋ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਜਿੰਨੇ ਵੀ Diljit ਦੋਸਾਂਝ ਦੇ ਚਾਹਣ ਵਾਲੇ ਸੀ ਜਾਂ ਫਿਰ ਜਸਵੰਤ ਸਿੰਘ ਖਾਲੜਾ ਦੀ ਜੋ ਜ਼ਿੰਦਗੀ ਦੇਖਣਾ ਚਾਹੁੰਦੇ ਸਨ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਕਿਵੇਂ ਦੀ ਰਹੀ ਆ, ਉਹਨਾਂ ਦੀ ਜ਼ਿੰਦਗੀ ਦੇ ਆਧਾਰ ਤੇ ਫਿਲਮ ਹੈ। ਉਸ ਵੇਲੇ ਜਿੰਨਾ ਵੀ ਉਹਨਾਂ ਨੇ ਮਨੁੱਖਤਾ ਵਾਸਤੇ ਜਿਹੜਾ ਕੰਮ ਕੀਤਾ ਹੈ, ਸੋ ਪ੍ਰੋਪਰ ਚੰਗੇ ਤਰੀਕੇ ਦੇ ਨਾਲ ਬਿਨਾਂ ਕਿਸੇ ਕੱਟ ਤੋਂ ਜੋ ਹੂਬਹੂ ਉਸੇ ਤਰ੍ਹਾਂ ਜੋ ਉਹਨਾਂ ਦੀ ਜ਼ਿੰਦਗੀ ਸੀ, ਉਸੇ ਤਰ੍ਹਾਂ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। 7 ਫਰਵਰੀ ਨੂੰ ਫਿਲਮ ਪੂਰੇ ਦੇਸ਼, ਪੂਰੇ ਵਰਲਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਜਿਹੜੀ ਆ ਸਿਨੇਮਾ ਘਰਾਂ ਦੇ ਵਿੱਚ Release ਹੋਵੇਗੀ, ਬਿਨਾਂ ਕਿਸੇ ਕੱਟ ਤੋਂ Release ਹੋਵੇਗੀ ਔਰ ਭਾਰਤ ਦੇ ਵਿੱਚ ਇਹ ਫਿਲਮ Netflix ਤੇ Release ਹੋਣ ਜਾ ਰਹੀ ਹੈ, ਉਹ ਵੀ ਬਿਨਾਂ ਕਿਸੇ ਕੱਟ ਤੋਂ। ਸੋ ਕਿਸ ਕਿਸ ਨੂੰ ਇੰਤਜ਼ਾਰ ਇਸ ਫਿਲਮ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬੇਸਬਰੀ ਦੇ ਨਾਲ ਇੰਤਜ਼ਾਰ ਸੀ ਸਾਰਿਆਂ ਨੂੰ, ਉਸ ਫਿਲਮ ਦਾ Teaser ਕੱਲ ਲਾਂਚ ਹੋ। ਗੱਲ ਇਹ ਹੈ ਕਿ ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ, ਪਰ ਜੇਕਰ ਗੱਲ ਕਰੀਏ ਭਾਰਤ ਦੀ, ਭਾਰਤ ਦੇ ਵਿੱਚ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗੇਗੀ। ਭਾਰਤ ਦੇ ਵਿੱਚ ਫਿਲਮ ਜਿਹੜੀ ਹੈ Netflix ਤੇ Release ਹੋਵੇਗੀ 7 ਫਰਵਰੀ ਨੂੰ। ਜਿੰਨੇ ਬਾਕੀ ਦੇਸ਼ ਨੇ, ਜਿਹੜੇ ਬਾਕੀ ਦੇਸ਼ ਨੇ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ 7 ਫਰਵਰੀ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ। ਸੋ Diljit ਦੋਸਾਂਝ ਨੇ ਕੱਲ੍ਹ ਆਪਣੇ ਇੰਸਟਾਗ੍ਰਾਮ ਤੇ ਇਹ ਜਿਹੜਾ Teaser ਹੈ ਪੰਜਾਬ 95 ਦਾ, ਉਹ ਸ਼ੇਅਰ ਵੀ ਕੀਤਾ ਹੈ। ਸੋ ਬਹੁਤ ਲੋਕਾਂ ਨੂੰ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿ ਕਦੋਂ ਇਹ ਫਿਲਮ ਸਾਹਮਣੇ ਆਉਂਦੀ ਹੈ, ਕਦੋਂ ਅਸੀਂ ਇਸ ਫਿਲਮ ਨੂੰ ਦੇਖਦੇ ਹਾਂ। ਸੋ ਇਹ ਫਿਲਮ ਦੀ ਸ਼ੂਟਿੰਗ ਵੀ ਕਾਫੀ ਟਾਈਮ ਤੋਂ ਹੋਈ ਸੀ। ਇਸ ਤੋਂ ਬਾਅਦ ਇਹ ਫਿਲਮ ਕਈ ਵਿਵਾਦਾਂ ਦੇ ਵਿੱਚ ਵੀ ਰਹੀ ਹੈ। ਸੋ ਇਸ ਤੋਂ ਪਹਿਲਾਂ ਇਸ ਫਿਲਮ ਦੇ ਵਿੱਚ 120 ਕੱਟ ਲਾਏ ਗਏ ਸਨ ਤੇ ਹੁਣ ਇਹ ਫਿਲਮ ਬਿਨਾਂ ਕਿਸੇ ਕੱਟ ਤੋਂ Release ਹੋਣ ਜਾ ਰਹੀ ਹੈ। ਸੋ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਜਿੰਨੇ ਵੀ Diljit ਦੋਸਾਂਝ ਦੇ ਚਾਹਣ ਵਾਲੇ ਸੀ ਜਾਂ ਫਿਰ ਜਸਵੰਤ ਸਿੰਘ ਖਾਲੜਾ ਦੀ ਜੋ ਜ਼ਿੰਦਗੀ ਦੇਖਣਾ ਚਾਹੁੰਦੇ ਸਨ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਕਿਵੇਂ ਦੀ ਰਹੀ ਆ, ਉਹਨਾਂ ਦੀ ਜ਼ਿੰਦਗੀ ਦੇ ਆਧਾਰ ਤੇ ਫਿਲਮ ਹੈ। ਉਸ ਵੇਲੇ ਜਿੰਨਾ ਵੀ ਉਹਨਾਂ ਨੇ ਮਨੁੱਖਤਾ ਵਾਸਤੇ ਜਿਹੜਾ ਕੰਮ ਕੀਤਾ ਹੈ, ਸੋ ਪ੍ਰੋਪਰ ਚੰਗੇ ਤਰੀਕੇ ਦੇ ਨਾਲ ਬਿਨਾਂ ਕਿਸੇ ਕੱਟ ਤੋਂ ਜੋ ਹੂਬਹੂ ਉਸੇ ਤਰ੍ਹਾਂ ਜੋ ਉਹਨਾਂ ਦੀ ਜ਼ਿੰਦਗੀ ਸੀ, ਉਸੇ ਤਰ੍ਹਾਂ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। 7 ਫਰਵਰੀ ਨੂੰ ਫਿਲਮ ਪੂਰੇ ਦੇਸ਼, ਪੂਰੇ ਵਰਲਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਭਾਰਤ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਜਿਹੜੀ ਆ ਸਿਨੇਮਾ ਘਰਾਂ ਦੇ ਵਿੱਚ Release ਹੋਵੇਗੀ, ਬਿਨਾਂ ਕਿਸੇ ਕੱਟ ਤੋਂ Release ਹੋਵੇਗੀ ਔਰ ਭਾਰਤ ਦੇ ਵਿੱਚ ਇਹ ਫਿਲਮ Netflix ਤੇ Release ਹੋਣ ਜਾ ਰਹੀ ਹੈ, ਉਹ ਵੀ ਬਿਨਾਂ ਕਿਸੇ ਕੱਟ ਤੋਂ। ਸੋ ਕਿਸ ਕਿਸ ਨੂੰ ਇੰਤਜ਼ਾਰ ਇਸ ਫਿਲਮ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Diljit ਦੋਸਾਂਝ ਦੀ ਫਿਲਮ ਮੋਸਟ ਅਵੇਟਡ ਫਿਲਮ ਕਹਿ ਸਕਦੇ ਹਾਂ, ਕਿਉਂਕਿ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਸਾਰਿਆਂ ਨੂੰ। ਉਸ ਫਿਲਮ ਦਾ Teaser ਕੱਲ ਲਾਂਚ ਹੋ ਚੁੱਕਾ। ਫਿਲਮ ਦਾ ਨਾਮ ਹੈ ਪੰਜਾਬ 95। ਸੋ ਇਸ ਫਿਲਮ ਦਾ